ਤਾਂ ਇਹ ਜਾਣਕਾਰੀ ਜੁੜੀ ਹੈ ਜੀ ਰਜਿਸਟ੍ਰੇਸ਼ਨ ਦੇ ਸੰਬੰਧ ਵਿੱਚ। ਤਾਂ ਡਿਪਟੀ ਕਮਿਸ਼ਨਰ ਮਾਨਸਾ ਨੇ, ਜਿਨ੍ਹਾਂ ਦਾ ਨਾਮ ਹੈਗਾ ਕੁਲਵੰਤ ਸਿੰਘ, ਸੋ ਇਹਨਾਂ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਰਜਿਸਟ੍ਰੇਸ਼ਨ ਕਰਵਾਉਣ ਦੇ ਸੰਬੰਧ ਵਿੱਚ, ਕਿਉਂਕਿ ਆਪਾਂ ਜਾਣਦੇ ਹਾਂਗੇ ਕਿ ਤਹਿਸੀਲਦਾਰ ਨੇ ਜਿਹੜੇ ਉਹ ਹੜਤਾਲ ਤੇ ਗਏ ਹੋਏ ਹੈ। ਰਜਿਸਟ੍ਰੇਸ਼ਨ ਦੀ ਜਿਹੜੀ ਅਪਾਇੰਟਮੈਂਟ ਹੈਗੀ, ਉਹ ਆਨਲਾਈਨ ਲੋਕਾਂ ਨੇ ਲਈ ਹੋਈ ਹੈ, ਪਰ ਹੜਤਾਲ ਕਾਰਨ ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਹੋ ਰਹੀ ਸੀ। ਤਾਂ ਇਹ ਸਾਰੇ ਧਿਆਨ ਵਿੱਚ ਰੱਖਦੇ ਹੋਏ ਡਿਪਟੀ ਕਮਿਸ਼ਨਰ ਮਾਨਸਾ ਦੇ ਵੱਲੋਂ ਪੰਜਾਬ ਰਜਿਸਟ੍ਰੇਸ਼ਨ ਐਕਟ 1908 ਦੀ ਧਾਰਾ 12 ਤਹਿਤ ਮਿਲੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਉਹਨਾਂ ਨੇ ਜਿਹੜਾ ਕਾਨੂੰਗੋਆਂ ਨੂੰ ਰਜਿਸਟ੍ਰੇਸ਼ਨ ਕਰਨ ਦਾ ਅਧਿਕਾਰ ਹੈ ਜਿਹੜਾ ਦਿੱਤਾ ਹੈ। ਤਾਂ ਇੱਥੇ ਨਾਮ ਦਿੱਤੇ ਹੋਏ ਨੇ ਅਧਿਕਾਰੀਆਂ ਦੇ, ਕਿਹੜੇ-ਕਿਹੜੇ ਕਾਨੂੰਗੋਆਂ ਦੇ ਨਾਮ ਨੇ ਤੇ ਦਫ਼ਤਰ ਨਾਮ ਜਿਹੜਾ ਮੈਂਸ਼ਨ ਕੀਤਾ ਹੈ, ਜਿਹੜਾ ਤੁਹਾਨੂੰ ਦੱਸ ਦਿੰਦੇ ਆ। ਤਾਂ ਪਹਿਲੇ ਨੰਬਰ ਤੇ ਬਲਕਾਰ ਸਿੰਘ ਕਾਨੂੰਗੋ, ਹਲਕਾ ਮੋਗਾ, ਦਫ਼ਤਰ ਦਾ ਨਾਮ ਹੈ ਜਿਹੜਾ ਦਫ਼ਤਰ ਸਬ ਰਜਿਸਟਰਾਰ ਮਾਨਸਾ। ਫਿਰ ਕੁਲਦੀਪ ਕੌਰ, ਦਫ਼ਤਰ ਕਾਨੂੰਗੋ ਮਾਨਸਾ, ਤੇ ਇਹਨਾਂ ਦੇ ਦਫ਼ਤਰ ਦਾ ਜਿਹੜਾ ਨਾਮ ਹੈ ਦਫ਼ਤਰ ਜੁਆਇੰਟ ਸਬ ਰਜਿਸਟਰਾਰ ਮੋਗਾ। ਗਿਰਧਾਰੀ ਲਾਲ ਕਾਨੂੰਗੋ, ਹਲਕਾ ਬੋਹਾ, ਇਹ ਅਧਿਕਾਰੀ ਨੇ ਤੇ ਇਹਨਾਂ ਦਾ ਅਹੁਦਾ ਕਾਨੂੰਗੋ ਦਾ ਹੈ ਤੇ ਦਫ਼ਤਰ ਦਾ ਨਾਮ ਹੈ ਜਿਹੜਾ ਦਫ਼ਤਰ ਸਬ ਰਜਿਸਟਰਾਰ ਬੁਢਲਾਡਾ। ਮਲਕੀਤ ਸਿੰਘ ਕਾਨੂੰਗੋ, ਹਲਕਾ ਫੱਫੜੇ ਭਾਈਕੇ, ਦਫ਼ਤਰ ਜੁਆਇੰਟ ਸਬ ਰਜਿਸਟਰਾਰ ਬਰੇਟਾ। ਕਰਮਜੀਤ ਸਿੰਘ, ਦਫ਼ਤਰ ਕਾਨੂੰਗੋ, ਹਲਕਾ ਸਰਦੂਲਗੜ੍ਹ, ਦਫ਼ਤਰ ਸਬ ਰਜਿਸਟਰਾਰ ਸਰਦੂਲਗੜ੍ਹ। ਪੁਸ਼ਪਿੰਦਰ ਸਿੰਘ ਕਾਨੂੰਗੋ, NSK 3 ਸਦਰ ਦਫ਼ਤਰ, ਦਫ਼ਤਰ ਜੁਆਇੰਟ ਸਬ ਰਜਿਸਟਰਾਰ ਝੁਨੀਰ। ਤਾਂ ਸਕਰੀਨ ਤੇ ਸਾਰਾ ਤੁਸੀਂ ਨੋਟੀਫਿਕੇਸ਼ਨ ਵੀ ਹੈ ਜਿਹੜਾ ਦੇਖ ਸਕਦੇ ਹੋ। ਤਾਂ ਇਹ ਅਧਿਕਾਰੀਆਂ ਦੇ ਨਾਮ ਨੇ ਜੋ ਕਾਨੂੰਗੋ ਸਾਹਿਬਾਨ ਨੇ, ਸੋ ਨਾਲ ਇਹਨਾਂ ਦੇ ਦਫ਼ਤਰ ਦਾ ਨਾਮ ਦੱਸਿਆ ਹੈ, ਕਿੱਥੇ ਇਹਨਾਂ ਦਾ ਜਿਹੜਾ ਦਫ਼ਤਰ ਹੈਗਾ। ਤਾਂ 6 ਅਧਿਕਾਰੀਆਂ ਦੇ ਨਾਮ ਇੱਥੇ ਮੈਂਸ਼ਨ ਜਿਹੜੇ ਕੀਤੇ ਗਏ ਹੈ। ਆਹ ਸਕਰੀਨ ਤੇ ਨੋਟੀਫਿਕੇਸ਼ਨ ਵੀ ਤੁਸੀਂ ਦੇਖ ਸਕਦੇ ਹੋ, ਪੋਸਟ ਵੀ ਅਲੱਗ ਤੋਂ ਪਾ ਦਾਂਗੇ। ਤਾਂ ਰਜਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਹੈ, ਕਿਉਂਕਿ ਤਹਿਸੀਲਦਾਰ ਹੜਤਾਲ ਤੇ ਗਏ ਹੋਏ ਆ। ਬਾਕੀ ਸਵੇਰ ਦੀ ਨਿਊਜ਼ ਚੱਲ ਰਹੀ ਹੈ, ਆਪਾਂ ਸਾਰੇ ਜਾਣਦੇ ਹਾਂ ਕੀ ਇਸ਼ੂ ਹੈ ਜਿਹੜਾ ਚੱਲ ਰਿਹਾ ਤੇ ਸਰਕਾਰ ਉਸ ਤੇ ਕੀ ਫੈਸਲਾ ਜਿਹੜਾ ਕਰ ਰਹੀ ਹੈ। ਤਾਂ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਨਾ ਹੋਵੇ, ਤਾਂ ਇਸ ਤੇ ਚੱਲਦਿਆਂ ਜੋ ਮਾਨਸਾ ਦੇ ਡਿਪਟੀ ਕਮਿਸ਼ਨਰ ਨੇ ਕੁਲਵੰਤ ਸਿੰਘ, ਤਾਂ ਉਹਨਾਂ ਨੇ ਇਹ ਅਥਾਰਟੀ, ਇਹ ਅਧਿਕਾਰ ਹੈ ਜਿਹੜਾ ਇਹਨਾਂ ਅਧਿਕਾਰੀਆਂ ਨੂੰ ਦੇ ਦਿੱਤਾ ਹੈ। ਤਾਂ ਬਾਕੀ ਪੰਜਾਬ ਦੀ ਜਨਤਾ ਦੀ ਗੱਲ ਕਰੀਏ ਤਾਂ ਹਰ ਕੋਈ ਇਸ ਸਰਕਾਰ ਦੇ ਕੰਮ ਦੀ ਸ਼ਲਾਘਾ ਜਿਹੜੀ ਕਰ ਰਿਹਾ ਹੈ, ਜਿਹੜਾ ਅੱਜ ਸਵੇਰੇ ਮਾਨਯੋਗ ਮੁੱਖ ਮੰਤਰੀ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ। ਬਾਕੀ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ, ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਰਜਿਸਟ੍ਰੇਸ਼ਨ ਦਾ ਕੰਮ ਹੈ ਜਿਹੜਾ ਉਹ ਅੜਿਆ ਨਾ ਰਹੇ ਤੇ ਜਿਨ੍ਹਾਂ ਨੇ ਸਮਾਂ ਲਿਆ ਹੋਇਆ, ਆਨਲਾਈਨ ਅਪਾਇੰਟਮੈਂਟ ਜਿਹੜੀ ਲਈ ਹੋਈ ਹੈ, ਉਹ ਆਪਣੀ ਸਮੇਂ ਸਿਰ ਜਾ ਕੇ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕਰਵਾ ਸਕਣ।